ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਆਪ ਜੀ ਨੂੰ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਮਾਛੀਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਜਿਹੜੀ ਇਹਨੂੰ ਲੱਗਦੀ ਪੱਟੀ। ਬਾਈ ਰਾਜਪਾਲ ਦੇ ਘਰ ਪਹੁੰਚ ਚੁੱਕੇ ਹਾਂ। ਸਾਰੀ ਡਿਟੇਲ ਲੈ ਕੇ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਅੱਗੇ ਵੀਡੀਓ ਨੂੰ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ। ਨਾਲੇ ਦੂਸਰੀ ਬੇਨਤੀ ਇਹ ਕਰਦੇ ਹਾਂ, ਆਪਣੀ ਨਰਖ ਤੇ ਪਰਖ ਕਰਨ ਦਾ ਤੁਹਾਡਾ ਫਰਜ਼, ਪੈਸੇ ਲਾਉਣੇ ਹੁੰਦੇ ਤਸਾਂ ਲਾ ਕੇ ਕਰਕੇ ਤਸੱਲੀਆਂ ਲੈ ਕੇ ਜਾਇਆ ਕਰੋ। ਤੇ ਬਾਕੀ ਥੋੜ੍ਹੀ ਜਿਹੀ ਠੰਡ ਆ, ਠੰਡ ਤੋਂ ਆਪਦਾ ਬਚਾਅ ਰੱਖਿਆ ਕਰੋ, ਧੁੰਦ ਜ਼ਿਆਦਾ ਪੈਣ ਦਾ ਵੀ ਆ। ਮਨੁੱਖਾ ਜੀਵਨ ਇੱਕ ਵਾਰ ਮਿਲਣਾ, ਵੱਧ ਤੋਂ ਵੱਧ ਇਹਦਾ ਜਿਹੜਾ ਹੈ ਆਪਾਂ ਖਿਆਲ ਰੱਖੀਏ ਤੇ ਆਪਣੀ ਨਰਖ ਪਰਖ ਤਸੱਲੀਆਂ ਕਰਿਆ ਕਰੋ। ਕਰਕੇ ਫਿਰ ਵੀ ਜਿੱਥੇ ਭਰੋਸਾ ਹੈ ਉਹ ਤੋਂ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਜੇ। ਤੇ ਬਾਕੀ ਸਾਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਤੇ ਆਓ ਕਰੀਏ ਗੱਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ ਜੀ।
ਠੀਕ ਹੈ ਜੀ।
ਸੰਧੂ ਸਾਹਿਬ, ਅੱਜ ਧੁੰਦ ਬਹੁਤ ਪਾਤੀ ਜੋ।
ਇਹ ਸਤਿਗੁਰੂ ਹੀ ਕਰਨ ਵਾਲਾ ਤੇ ਉਹਦੀਆਂ ਖੇਡਾਂ ਆਪਾਂ ਆਪਣੇ ਵੱਸ ਹੋਵੇ ਤੇ ਆਪਾਂ ਦਿਨ ਲਾ ਦਈਏ।
ਧੁੰਦ ਦੇ ਰਾਹੀਂ ਖਰੇ ਕੀ ਦੇਣ ਠਾ ਜਨਤਾ ਨੂੰ ਤੇ ਕੀ ਉਹ।
ਹਨਾ, ਬੜੀ ਧੁੰਦ, ਠੰਡ ਬੜੀ ਹੋ ਗਈ ਹਨਾ।
ਠੰਡ ਬੜੀ ਜ਼ਿਆਦਾ। ਠੰਡ ਦੇ ਇਹੋ 2 ਮਹੀਨੇ ਹੁਣ, ਪੋਹ ਤੇ ਮਾਘ ਹੁਣ ਨਹੀਂ ਪੈਣੀ ਤੇ ਫਿਰ ਕਦੋਂ ਪੈਣੀ?
ਹਾਂ, ਪੂਰੇ ਠੰਡ, ਪਰ ਇਹ ਹੈ ਕਿ ਖਿਆਲ ਰੱਖਣਾ ਪੈਣਾ ਸਾਰਿਆਂ ਨੂੰ।
ਹਾਂ, ਸਾਰੇ ਭੈਣ ਭਰਾ ਬੱਚਿਆਂ ਦਾ ਖਿਆਲ ਰੱਖਣ, ਆਪਦਾ ਖਿਆਲ ਰੱਖਣ, ਮਾਲ ਡੰਗਰ ਦਾ ਖਿਆਲ ਰੱਖਣ।
ਅਸੀਂ ਵੀ ਚਲੋ ਆ ਜੀ ਠੰਡ ਜ਼ਿਆਦੀ ਕਰਕੇ।
ਠੰਡ 'ਚ ਇਹੋ ਹੀ ਆ, 4 ਦਿਨ ਬਚਾ ਕੇ ਰੱਖ ਲੈਣਾ।
ਤੇ ਹੁਣ ਸ਼ਾਮ ਦਾ ਟਾਈਮ ਹੋ ਗਿਆ ਤੇ ਵੇਖ ਲਓ ਅਜੇ ਠੰਡ ਪੂਰੀ ਪੂਰੀ ਆ ਹਨਾ, ਕੋਈ ਮਾਸਾ ਜਿੰਨੀ ਨਹੀਂ ਘਟੀ।
ਉਨੀ ਉਨੀ ਆ ਇਹ ਉਨੀ ਠੰਡ ਨਾ।
ਤੇ ਨਾਮ ਐਡਰੈਸ ਦੱਸ ਕੇ ਕਰਾਂ।
ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਹਾਂ, ਠੀਕ ਹੈ ਜੀ। ਤੇ ਆ ਫਿਰ ਸੂਬੀ ਵੈੜ ਵੱਛੀ ਬੜੀ ਪਿਆਰੀ ਦਿੱਤੀ ਆ, ਐਰ ਸ਼ਹਿਰ ਦੀ ਵੱਛੀ ਦਿੱਤੀ ਹੈ।
ਹਾਂਜੀ ਹਾਂਜੀ, ਵੱਛੀ ਹੈ ਸ਼ਹਿਰ ਦੀ। ਹੈ ਸ਼ਹਿਰ ਦੀ।
ਹਾਂ, ਕਿੰਨਵਾਂ ਸੂਆ ਵੈੜ ਸੂਈ ਆ?
ਦੂਜਾ ਸੂਈ ਹੈ।
ਦੂਜਾ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਤੁਹਾਡੇ ਅੜ ਗਏ ਨਾ?
ਦੁੱਧ ਪਿਛਲੇ ਪਹਿਲੇ ਸੂਏ ਨੇ ਵੀ 13 ਲੀਟਰ ਚੋਂਦੇ ਨੇ, 13 14। ਤੇ ਯਾਰ ਕੀ ਵੇਖੋ ਹੁਣ ਕਿੰਨਾ ਦਿੰਦੀ ਹੈ।
13-14 ਦੀ ਉਮੀਦ ਹੀ ਕਰਦੇ ਹਨਾ। ਖੁੱਲ ਗਏ ਕਰਾਂ ਨੂੰ ਤੁਰਾ ਤਰਾ ਕਰਾਈਏ ਚੈੱਕ।
ਹੋਰ ਰਾਜੂ ਚਾਹ ਪੀਣ
ਲਓ ਜੀ, ਲਓ ਬਈ ਸੱਜਣੋ, ਥਣ ਤੁਹਾਨੂੰ ਬੜਾ ਸੋਹਣਾ ਵੱਛੀ ਨੇ ਕੱਢਿਆ ਜੀ। ਦੂਜਾ ਸੂਆ, ਮਗਰ ਵੱਛੀ ਐਰ ਸ਼ਹਿਰ ਦੀ। ਤੇ ਵੇਖ ਲਓ ਵੱਛੀ ਬੜੀ ਪਿਆਰੀ ਆ ਤੇ ਵੈੜ ਵੀ ਸੋਹਣੀ ਆ, ਕਿ ਜ਼ਿਆਦੇ ਵੱਡੇ ਕੱਦ ਦੀ ਨਹੀਂ, ਮੀਡੀਅਮ ਦੇ ਕੱਦ ਦੀ ਆ। ਲਓ ਜੀ, ਤੇ ਪ੍ਰੋਪਰ ਜੇਰ ਪੈਣ ਵਾਲੀ ਬਾਕੀ ਜਿਹੜੀ ਆ ਰਹਿ ਗਈ ਆ। ਲਓ ਜੀ, ਮੋੜ ਲਿਆਓ ਜੀ, ਲਾਇਓ।
ਜੇ ਦੀ ਤੁਹਾਨੂੰ ਵੀਡੀਓ ਵਿਖਾ ਦਿੱਤੀ ਜਾਊਗੀ।
ਲਓ ਜੀ, ਕਿਆ ਬਾਤਾਂ। ਲਓ ਜੀ, ਵੈੜ ਸੋਹਣੀ ਆ, ਜੇਰ ਬਾਕੀ ਰਹਿੰਦੀ ਆ ਪੈਣ ਵਾਲੀ, ਅਜੇ ਸੂ ਕੇ ਹੀ ਹਟੀ ਆ। ਤੇ ਮਗਰ ਵੱਛੀ ਆ, ਠੀਕ ਹੈ ਜੀ। ਬਾਕੀ ਇੱਕ ਸਿੰਗ ਦੀ ਜਿਹੜੀ ਫੋਟ ਫੁੱਟੀ ਹੋਈ ਆ, ਉਹ ਦੇਖ ਸਕਦੇ ਜੀ। ਥਣ ਪ੍ਰੋਪਰ ਬੜਾ ਸਾਫ ਸੁਥਰਾ ਲੱਗਾ, ਅਗਲਾ ਨੇੜ ਤੋਂ ਤੁਹਾਨੂੰ ਕਰਵਾ ਦਿੰਦੇ ਚੈੱਕ, ਦੇਖ ਸਕਦੇ ਜੀ। ਥਣ ਹਾਂ, ਚਾਰੇ ਥਣ ਚੌਂ ਗੁੱਠਾਂ ਤੇ ਜਿਹੜੇ ਸੱਜਣੋਂ ਲੱਗੇ ਹੋਏ ਨੇ।
ਉਂਗਲ ਮੰਜੀ ਦੇ ਪਾਵਿਆਂ ਵਰਗੇ ਹੈਗੇ।
ਇੱਕ ਵਾਰ ਲੀੜਾ ਲਾਹ ਕੇ ਵੀ ਤੁਹਾਨੂੰ ਦਿਖਾ ਦਿੰਨੇ ਮਾੜਾ ਜਿਹਾ। ਬਾਕੀ ਠੀਕ ਹੈ, ਰਾਜੀ ਆ ਪਿੰਡੇ ਤੋਂ।
ਵੇਖਣੀ?
ਹਾਂਜੀ, ਲਓ ਜੀ, ਦੇਖ ਸਕਦੇ ਜੇ। ਬਾਕੀ ਪਿੱਠ ਪੂੜਾ ਵੀ ਸੋਹਣਾ, ਵੱਡੀ ਆ, ਕੋਈ ਬਾਹਲੀ ਵੀ ਨਹੀਂ ਛੋਟੀ ਤੇ ਨਾ ਕੋਈ ਜ਼ਿਆਦੀ ਵੱਡੀ। ਲਓ ਜੀ, ਪਾ ਦੋ ਲੀੜਾ, ਪਾ ਦੋ ਜੀ। ਸੋਹਣੀ ਆ ਜਿੰਨੀ ਕੁ, ਪਿੱਛੋਂ ਵੀ ਦੇਖ ਸਕਦੇ ਜੀ ਅਡਰ ਕੁਆਲਿਟੀ। ਲਓ ਜੀ, ਕਿਆ ਬਾਤਾਂ। ਤੇ ਬਾਈ ਰਾਜ ਸਿਆਂ, ਫਿਰ ਇਹਦਾ ਕੀਮਤ ਕੀ ਆ, ਕਿੰਨੇ ਦੇ ਦੇਣੀ ਆਪਾਂ?
ਕੀਮਤ ਤੇ ਸੰਧੂ ਸਾਹਿਬ ਵੱਛੀ 45,000 ਦੀ ਵਿਕਦੀ ਆ।
ਹਾਂ।
ਪਰ ਆਪਾਂ ਘੱਟ ਦੇਵਾਂਗੇ।
ਕਿੰਨੇ ਦੇ ਦਈਏ?
42,000 ਦੀ ਦੇ ਦੇ।
42 ਦੀ? ਹਾਂਜੀ। ਨਹੀਂ, ਜਾਇਜ਼ ਕਰੀਏ ਹੋਰ।
40,000 ਦੀ ਦੇ ਦਾਂਗੇ।
ਹੋਰ ਕਰੀਏ ਦੋ।
ਨਹੀਂ, ਠੀਕ ਹੈ, ਚਲੋ।
38 ਦੀ ਦੇ ਦਈਏ?
ਨਹੀਂ, ਨਹੀਂ।
ਦੇ ਦਈਏ, ਚੱਲ ਕੁਝ ਨਹੀਂ ਹੁੰਦਾ।
ਨਹੀਂ।
38 ਦੇ ਦਈਏ।
ਹਜ਼ਾਰ ਇੱਕ ਛੱਡ ਦਾਂਗੇ 40 ਚੋਂ, ਤੁਹਾਡਾ ਮਾਣ ਵੀ ਤੁਹਾਡੇ ਕਹਿਣ ਦਾ, ਤੁਸੀਂ ਇੰਨਾ ਕਿਹਾ, 39,000 ਦੀ ਦੇ ਦਾਂਗੇ।
ਲਓ ਭਈ ਸੱਜਣੋ, 39,000 ਦੀ ਕਹਿੰਦੇ ਮਿਲ ਜੂਗੀ ਤੇ ਵੱਛੀ ਚੰਗੀ ਆ। ਠੀਕ ਹੈ ਜੀ। ਆ ਪਹਿਲਾ ਸੂਆ ਝੋਟੀ ਸੂਈ ਆ?
ਹਾਂਜੀ, ਇਹ ਵੀ।
ਇਹ ਕਦੋਂ ਕੁ ਸੂਈ ਆ?
ਤੜਕੇ ਸੂਈ ਹੈ ਜੀ।
ਤੜਕੇ ਹੀ?
3-4 ਘੰਟੇ ਹੋ ਗਏ।
ਜੇਰ ਜਾਰ ਪਾਤੀ?
ਹਾਂ, ਪਾ।
ਕਿੰਨਾ ਕੁ ਬੋਲਾ ਚੋਇਆ ਜੀ?
2 ਲੀਟਰ ਚੋਇਆ।
2 ਕੁ ਕਿਲੋ ਠੰਡ ਦਾ ਕਰਕੇ, ਠੀਕ ਹੈ। ਤੇ ਪਹਿਲਣ ਆ?
ਹਾਂਜੀ, ਪਹਿਲੇ ਸੂਏ।
ਲਓ ਸੱਜਣੋ।
ਚੌਗੀ ਹੈ ਜੀ।
ਥਣ ਥੁਣ ਬੜਾ ਸੋਹਣਾ। ਅੱਛਾ, ਚਾਰ ਦੰਦ ਆ ਮੂੰਹ ਤੋਂ?
ਚਾਰ ਦੰਦ ਮੂੰਹ ਤੋਂ ਫੜ ਕੇ।
ਠੀਕ, ਖੁੱਲ੍ਹ ਕੇ ਇਹਨੂੰ ਵੀ। ਸੱਜਣੋ, ਚਾਰ ਦੰਦ ਜੇ, ਕੱਟੀ ਮੂੰਹ ਤੋਂ, ਮਗਰ ਕੱਟਾ ਮੇਲ ਕਾਫ।
ਹਾਂਜੀ, ਹਾਂਜੀ।
ਠੀਕ ਹੈ। ਮਗਰ ਜਿਹੜਾ ਕੱਟਾ ਮੇਲ ਕਾਫ ਜੀ ਤੇ ਮੂੰਹ ਤੋਂ ਚਾਰ ਦੰਦ ਝੋਟੀ ਜੀ। ਲਓ ਜੀ।
ਇਹ ਹੁਣ ਸੂਹ ਚ ਆਈ ਹੈ ਜੀ, ਬੁੱਝੀ।
ਹਾਂ, ਸੂਇਆਂ ਡੰਗਰ ਦਾ ਫਰਕ ਥੋੜਾ ਬਹੁਤਾ ਪੈ ਹੀ ਜਾਂਦਾ ਜੀ, ਥੋੜਾ ਡੰਗਰ ਪੁੱਜ ਜਾਂਦਾ ਸੂਇਆਂ। ਲਓ ਜੀ, ਕਿਆ ਬਾਤਾਂ ਹੈ। ਥਣ ਤੇ ਬਹੁਤ ਸਾਫ ਸੁਥਰਾ ਲੱਗਾ, ਅਡਰ ਕੁਆਲਿਟੀ। ਮੋੜ ਲਿਓ।
ਕੱਟੀ ਆ ਕੇ ਕੱਟੀ।
ਕੱਟੀ ਆ, ਚਾਰ ਦੰਦ ਹਨਾ?
ਹਾਂਜੀ, ਹਾਂਜੀ, ਕੱਟੀ ਚਾਰ ਦੰਦ। ਕੱਟੀ ਅਜੇ ਦੋ ਚੌਂ ਦਿਨਾਂ ਨੂੰ ਬਣੂਗੀ ਪੂਰੀ।
ਹਾਂ, ਨਹੀਂ, ਸੋਹਣੀ ਕੱਟੀ, ਕੱਟੀ ਪੂਰੀ ਸੋਹਣੀ ਤੇਰੀ ਭਾਊ, ਹਨਾ? ਅਡਰ ਕੁਆਲਿਟੀ ਵੀ ਚੰਗੀ ਆ। ਹਾਂਜੀ। ਤੇ ਬਾਕੀ ਇਹਦੇ ਰੇਟ ਦੀ ਗੱਲ ਰਹਿ ਗਈ ਕਰੀਏ ਤੇ ਬਾਈ ਰਾਜ ਸਿੰਘ, ਕਿੰਨੇ ਕੁ ਦੀ ਦੇ ਦੇਣੀ ਆਪਾਂ?
ਰੇਟ ਤੇ ਸੰਧੂ ਸਾਹਿਬ ਇਹੋ ਜਿਹੀਆਂ ਝੋਟੀਆਂ ਦਾ ਲੱਖ ਲੱਖ ਵੀ ਹਰਿਆਣੇ ਮੰਗੀ ਜਾਂਦੇ, 90-90 ਹਜ਼ਾਰ।
ਹਾਂ।
ਪਰ ਆਪਾਂ 80,000 ਦੀ ਦੇ ਦਾਂਗੇ।
80 ਚੋਂ ਹੋਰ ਛੱਡ ਦਈਏ ਨਾ ਪੰਜ ਕੁ।
ਉਹ ਇੱਕੇ ਦੇ ਪੰਜ ਛੱਡ ਦੇਣੇ।
ਛੱਡ ਦਈਏ ਤਾਂ ਠੰਡ ਠੁੰਡ ਆ।
3000 ਛੱਡੀਏ।
ਨਹੀਂ, ਪੰਜ ਜਾਣ ਦੇ।
75 ਦੀ ਜਾਣ ਦੀ।
ਜਾਣ ਦੇ।
ਜਾਣ ਦੇ ਸੰਧੂ ਸਾਹਿਬ, ਬਚਦਾ ਕੁਛ ਨਹੀਂ ਜੋ, ਪਰ ਜਾਣ ਦੇ।
ਚੱਲ ਕੋਈ ਨਹੀਂ, ਜਾਣ ਦੇ।
ਠੀਕ ਹੈ ਜੀ।
ਕਰਮਾਂ ਵਾਲੀ ਵਾਧੇ ਕਰੇ ਜਿੰਦੇ ਕਿੱਲੇ ਤੇ ਜਾਵੇ।
ਅੱਜ ਜਿਹਨੂੰ ਜਾਵੇ ਲੈਣੀਆਂ ਕੱਢੇ, ਜਿਹਨੂੰ ਐ ਚਾਰ ਸੂਏ ਪੀ ਕੇ ਵੀ ਨਜ਼ਾਰੇ ਲਊਗਾ।
ਹਨਾ? ਹਾਂ,
ਸਿਆਣੇ ਆਂਦੇ ਹੁੰਦੇ ਵੀ ਜੇ ਬੰਦਾ ਕੁਝ ਵੀ ਨਹੀਂ ਨਾ ਜਾਣਦਾ, ਡੰਗਰ ਹੀ ਨਵਾਂ ਲੈ ਲੇ, ਘਾਟਾ ਨਹੀਂਗਾ।
ਹਾਂ, ਨਵਾਂ ਲੈ ਲੈ, ਘਾਟਾ ਨਹੀਂ ਹਨਾ।
ਹਾਂਜੀ।
ਤੇ ਆਹ ਕਿੰਨਵਾਂ ਸੂਆ ਆ ਗਈ?
ਇਹ ਸੰਧੂ ਸਾਹਿਬ ਪਹਿਲੇ ਸੂਏ ਛਿੱਗੀ ਆ ਝੋਟੀ।
ਅੱਛਾ, ਇਹ ਭਾਰੀ ਭੂਰੀ ਵਜਨ ਬੜਾ ਹਨਾ।
ਹਾਂਜੀ, ਹਾਂ, ਵਜਨ ਚ ਆ ਝੋਟੀ,
ਖੁੱਲ ਗਏ ਨੂੰ ਲੱਗਦੀ ਦੂਜੇ ਨਾਲ ਭੁਲੇਖਾ ਪਾਉਂਦੀ ਤੇ ਹੈਗੀ ਪਹਿਲਣ।
ਪਹਿਲਾਂ ਛਿੱਗੀ ਆ ਦੰਦੋਂ ਜੀ।
ਲਓ ਭਈ ਸੱਜਣੋ, ਭੁਲੇਖਾ ਦੂਜਣਾ ਦਾ ਪਾਉਂਦੀ ਜੀ, ਝੋਟੀ ਵੱਡੀ ਆ ਤੇ ਹੈਗੀ ਪਹਿਲਣ ਜੇ, ਮੂੰਹ ਤੋਂ ਛਿੱਗੀ ਜਾਂਦੇ। ਲਓ ਜੀ, ਕਿਆ ਬਾਤਾਂ, ਪੇਟ ਪੁੜਾ ਤੇ ਕੱਦ ਵਜਨ ਬੜਾ ਜਾਂਦਾ ਕਰਮਾਂ ਵਾਲੀ ਨੂੰ ਲੱਗਾ। ਡੇਢ 8-10 ਦਿਨ ਦਾ ਸਮਾਂ ਲੈ ਜੂ, 8-10 ਦਿਨ ਦਾ ਜਿਹੜਾ ਸਮਾਂ ਕਹਿੰਦੇ ਆ ਕਿ ਲੈ ਵੀ ਜਾਊਗੀ। ਮੋੜ ਲਿਆਓ।
ਝੋਲੀ ਪਾ ਦੇ ਉੱਤੇ,
ਲਓ ਜੀ,
ਠੰਡ ਤਰ੍ਹਾਂ ਲੱਗੇ ਛੱਡ।
ਲਓ ਜੀ। ਤੇ ਇਹ ਕਿੰਨੇ ਦੀ ਦੇ ਦੇਣੀ, ਕੀ ਕੀਮਤ ਇਹਦੀ?
ਕੀਮਤ ਇਹਦੀ 90,000 ਰੁਪਇਆ ਮੰਗੀ ਮੈਂ, 85 ਦੀ ਦੇ ਦਾਂਗੇ,
ਅੱਛਾ, 85 ਦੀ। ਹੋਰ ਹੁੰਦਾ ਵੀ?
82,000 ਦੀ ਦੇ ਦਾਂਗੇ।
ਠੀਕ ਆ,
ਜਾਂਦੀ 82, 80 ਦੀ ਦੇ ਦਈਏ ਪੂਰੇ, ਆਫਰ ਹੀ ਲਾ ਦਈਏ ਅੱਜ।
ਧਿਆਨ ਦੋ ਤੁਹਾਡੀ ਖੁਸ਼ੀ। ਪੂਰੇ 80 ਦੀ ਜਾਣ ਦੀ। ਠੀਕ ਆ। ਲਓ ਭਾਈ ਸੱਜਣੋ, 80,000 ਦੀ ਝੋਟੀ ਮਿਲ ਜੂਗੀ। ਝੋਟੀ ਸੋਹਣੀ ਆ, ਵੱਡੀ ਕੱਦ ਵਜਨ ਵਾਲੀ ਆ ਤੇ ਹਾਂ ਬਣਨ ਵਾਲੀ ਆ।
ਵੈਸੇ ਬਾਨਾ ਝੋਟੀ।
ਤੀਜੇ ਨੰਬਰ ਤੇ ਵਿਖਾਈਏ, ਚੌਥੇ ਨੰਬਰ ਤੇ ਕਿਹੜੀ ਆ? ਮੱਝ ਆ ਗਈ ਤੀਜੇ ਸੂਏ, ਚੌਥਾ ਵੀ ਹੋ ਸਕਦੀ ਆ।
ਹਾਂਜੀ, ਮੱਝ ਹੈ ਤੀਜੇ ਸੂਏ। ਹਾਂ, ਹੋ ਸਕਦੀ ਨਹੀਂ, ਤੀਜੇ ਹੀ ਹੋਊ, ਚੌਥਾ ਨਹੀਂ ਹੋਊ, ਤੀਜੇ।
ਲਓ ਖੋਲੋ। ਠੀਕ ਆ। ਲਓ ਭਾਈ ਸੱਜਣੋ, ਦੱਸ ਰਹੇ ਮੱਝ ਆ ਤੇ ਦਿਨ ਕਿੰਨੇ ਕੁ ਲੈਂਦੇ ਆ ਜੀ?
ਦਿਨ ਸੰਧੂ ਸਾਹਿਬ ਇਹਨੇ 8 ਲੈ ਜਾਣੇ ਆ।
10 ਦਿਨ ਹੀ ਲੈ ਜਾਣੇ ਆ।
ਹਾਂ, ਜਿਹੜਾ 10 ਦਿਨ ਲਊ ਸਾਂਭ ਇਹਨੂੰ, ਉਹਦੀ ਸੰਭਾਈ ਆਪਾਂ ਛੱਡ ਦਾਂਗੇ,
ਅੱਛਾ, ਉਹਨੂੰ 10 ਹੀ ਦਊ।
ਉਹਨੂੰ 10,000 ਰੁਪਈਆ ਹੀ ਦਊਗੀ ਜਿਹੜਾ 10 ਦਿਨ ਇਹਨੂੰ ਸਾਂਭ ਲਊਗਾ।
ਅੱਛਾ ਠੀਕ ਆ, ਕਿ ਇੰਨੇ ਭਾਅ ਨਾ ਦੇ ਦੇਣੀ।
ਹਾਂਜੀ,
ਲਓ ਜੀ,
ਥੋੜੀ ਭੁਲਾ
ਲਓ ਸੱਜਣੋ, ਬਾਕੀ ਕੱਚੀ ਕੱਚੀ ਜੇ, ਕੱਚੀ ਦੇ ਹਿਸਾਬ ਨਾਲ ਜਿਹੜਾ ਕੱਚਾ ਹੀ ਮੁੱਲ ਕਰ ਦੇਣਾ ਅੱਜ ਤੇ ਪੱਕਾ ਹਾਂ
ਦਿਨ ਦਹੇ ਲੈਣੇ ਆਵੇ, ਪੁੜੇ ਉੱਤੋਂ ਨਵਾਏ ਆ। ਇਹ ਜਿਆਦਾ ਇਹ ਨਹੀਂ ਵੀ 20 ਦਿਨਾਂ ਵਾਲੀ ਮਹੀਨੇ ਵਾਲੀ ਗੱਲ ਨਹੀਂ ਗੀ।
ਠੀਕ ਹੈ ਜੀ,
ਮੱਝ ਪੂਰੀ ਵਜਨ ਵਾਲੀ।
ਵਜਨਦਾਰ ਆ। ਲਓ ਜੀ, ਤੇ ਫਿਰ ਇਹਦੇ ਰੇਟ ਦੀ ਗੱਲ ਰਹਿ ਗਈ।
ਰੇਟ ਸੰਧੂ ਸਾਹਿਬ, ਮੱਝ 70,000 ਦੀ ਆ।
ਅੱਛਾ।
ਪਰ 65 ਦੀ ਦੇ ਦਾਂਗੇ, ਪੰਜ ਛੱਡਾਂਗੇ।
ਹੋਰ ਕਰ ਦਈਏ।
ਪੰਜ ਹੋਰ, 10 ਹੀ ਕਿਹਾ ਆਪਾਂ, 10 ਹੀ ਛੱਡਾਂਗੇ।
10 ਹੀ ਛੱਡਾਂਗੇ।
60,000 ਦੀ।
60,000 ਦੀ?
ਹਾਂਜੀ।
ਠੀਕ ਹੈ।
ਮੱਝ ਸੂਈ ਤਿਆਰ ਹੋਈ 70 ਦੀ ਵਿਕਣੀ ਹੈ।
ਠੀਕ ਹੈ।
ਅੱਜ ਆਪਾਂ 60,000 ਦੀ ਦੇ।
ਠੀਕ ਹੈ ਜੀ, ਠੀਕ ਆ। ਤੇ ਕਿੰਨਵਾਂ ਸੂਆ ਵੈੜ ਆ ਗਈ?
ਸੰਧੂ ਸਾਹਿਬ, ਇਹ ਦੂਜੇ ਸੂਏ ਸੂਈ ਆ ਗਈ, ਬੁਲਬੁਲ ਦਾ ਬੱਚਾ ਆ ਗਿਆ।
ਅੱਛਾ।
ਨਗੀਨਾ।
ਇਹ ਦੂਜੀ ਨਹੀਂ, ਇੱਕ ਗਰਲੈਂਡੋ ਜੀ ਨਸਲ ਆ ਜਾਂਦੀ ਹੁੰਦੀ ਆ।
ਨਸਲ ਦਾ ਨਹੀਂ ਜੋ ਆਪਾਂ ਨੂੰ ਪਤਾ, ਮੁੜ ਕੇ ਵੀਰ ਕਹਿ ਦਿੰਦੇ ਆ ਤੁਸੀਂ ਨਸਲਾਂ ਦੀ ਡੰਡ ਲਾਈ ਜਾਂਦੇ।
ਨਹੀਂ।
ਹੈਗਾ ਹੀਰਾ ਜੋ
ਹੈਗੀ ਸੋਹਣੀ ਹਨਾ। ਨਸਲ ਦਾ ਆਪੇ ਹਿਸਾਬ ਲਾਉਣ ਵੀ ਕਿਹੜੀ ਨਸਲ ਚ ਆਉਂਦੀ ਆ।
ਨਸਲ ਦਾ ਆਪੇ ਵੀ
ਥਣ ਤੇ ਬੜਾ ਸੁਥਰਾ ਲੱਗਾ ਹਨਾ।
ਗਰੈਂਡੋ ਆ ਗਏ, ਫਰੈਂਡੋ ਆਏ।
ਗਰੈਂਡੋ।
ਵੱਛੀ ਬੜੀ ਸੋਹਣੀ ਜੀ।
ਵੱਛੀ ਸਿੰਗਾਂ ਵਾਲੀ ਆ, ਸਿੰਗ ਮਾਰਦੇ ਜੇ। ਵੱਛੀ ਬੜੀ ਗੋਲ ਮਟੋਲ ਜੀ, ਆੜ੍ਹਤੀਆਂ ਦੇ ਸਿਰਹਾਣੀਆਂ ਬਣੀ ਆ, ਹਨਾ।
ਹਾਂਜੀ, ਹਾਂਜੀ, ਬੰਬੇ ਤੋਂ ਪੇਪਰ ਸੰਧੂ ਸਾਹਿਬ।
ਹਾਂ। ਲਓ ਭਾਈ, ਲਾਇਓ। ਇਹ ਦੁੱਧ ਕਿੰਨਾ ਹਾਜ਼ਰ ਆ?
ਰਹਿ ਜਾਊਗਾ। ਇਹ ਕੱਲ੍ਹ ਸੂਈ ਆ।
ਅੱਛਾ, ਕੋਈ 10-12 ਕਿਲੋ, 10 ਕਿਲੋ ਹੈਂ?
ਲੀਟਰ ਬੋਲਾ ਹੋਊ। ਹਾਂਜੀ, 10-12।
ਅੱਛਾ, 10 ਕੁ ਕਿਲੋ ਬੋਲਾ ਹੋਊਗਾ।
ਦੁੱਧ ਭਰੂ 15-16 ਲੀਟਰ।
ਭਰੂਗੀ ਨਾ, ਜਿਹੜੀ ਸਾਫ ਸੁਥਰੀ ਆ। ਲਓ ਜੀ, ਤੇ ਮਗਰ ਕੀ ਆ ਗਿਆ?
ਮਗਰ ਚੋਬਰ।
ਚੋਬਰ ਬੱਚਾ।
ਹਾਂਜੀ, ਹਾਂਜੀ।
ਲਓ ਜੀ, ਬੱਚਾ ਆ ਗਿਆ ਮਗਰ। ਲਓ ਜੀ, ਕਿਆ ਬਾਤਾਂ ਹੈ। ਤੇ ਰੇਟ ਫਿਰ ਕਿੰਨਾ ਰਹਿ ਗਿਆ ਇਹਦਾ?
ਰੇਟ ਸੰਧੂ ਸਾਹਿਬ, ਵੱਛੀ ਤੇ ਹੋਰ ਕਿਸੇ ਕੋਲ ਹੋਵੇ 50-45 ਹਜ਼ਾਰ ਦੀ ਦਵੇਗੇ।
ਅੱਛਾ।
ਪਰ ਆਪਾਂ ਨਹੀਂ ਇੰਨੇ ਦੀ ਦੇਣੀ।
ਆਪਾਂ ਕਿੰਨੇ ਦੀ ਕਰ ਦਈਏ?
42,000 ਦੀ ਦੇ ਦਈਏ।
42 ਦੀ?
ਹਾਂਜੀ।
ਨਹੀਂ, ਜਾਇਜ਼ ਕਰੀਏ।
40 ਦੀ ਸੰਧੂ ਸਾਹਿਬ ਦੇ ਦਾਂਗੇ ਆਪਾਂ।
ਚਲੋ ਸਹੀ ਹੈ।
ਬਿਲਕੁਲ ਸਹੀ, 40।
ਹੋਰ ਕਰੀਏ?
ਨਹੀਂ, ਨਹੀਂ।
ਹੋਰ ਕਰ ਦਈਏ?
ਬਿਲਕੁਲ ਸਹੀ।
ਦੋ ਹੋਰ ਕਰ ਦਈਏ?
ਨਹੀਂ ਸੰਧੂ ਸਾਹਿਬ, ਵੱਛੀ ਬੜੀ ਚੰਗੀ ਆ, ਵੱਛੀ ਬਹੁਤ ਚੰਗੀ।
ਅੱਛਾ, 38 ਦੀ ਨਾ ਦੇ ਦਈਏ?
ਠੰਡੀ ਸੀਲ ਆ, ਭਾਵੇਂ ਕੋਈ ਵੰਗਾ ਵੀ ਨਾ ਪਾਵੇ।
ਅੱਛਾ।
ਭਾਵੇਂ ਬਿਨ ਵੰਗੇ ਤੋਂ ਚੋਈ ਜਾਓ, ਜਿਸ ਤਰ੍ਹਾਂ ਮਰਜ਼ੀ ਚੋਈ ਜਾਓ, ਇਹਨੂੰ ਕੋਈ ਪਰਵਾਹ ਨਹੀਂ।
ਠੀਕ ਹੈ। ਤੇ ਉਹ ਫਿਰ 38 ਦੀ ਹੋ ਜੂ ਇਹ?
ਨਹੀਂ ਸੰਧੂ ਸਾਹਿਬ, 40 ਦੀ ਹੋਣੀ।
ਠੀਕ ਹੈ।
ਧੱਕਾ ਨਾ ਕਰਿਆ।
ਹਾਂ, ਜਿਹੜੀ ਸਾਹਮਣੇ ਵੇਖ ਰਹੇ ਆਪਾਂ।
ਇਹ ਪਰਲੇ ਥਣ ਦੀ ਤੇ ਲੜਿਆ ਐ।
ਅੱਛਾ, ਉਹ ਕੋਈ ਨਹੀਂ, ਥਣ ਦਿਖਾ ਦਿੰਦੇ ਆ। ਤੇ ਮਗਰ ਕੀ ਇਹਦੇ ਆ ਗਿਆ?
ਮਗਰ ਇਹਦੇ ਚੋਬਰ।
ਅੱਛਾ।
ਹਾਂਜੀ।
ਖੋਲ੍ਹ ਕੇ, ਕਿੰਨਵਾਂ ਸੂਆ ਹੈ?
ਖੋਲੋ ਮੋਦੀ ਸਾਹਿਬ।
ਕਿੰਨਵਾਂ ਸੂਆ ਹੈ?
ਸੂਆ ਸੰਧੂ ਸਾਹਿਬ ਤੁਸੀਂ ਲਾ ਲਓ ਕਿੰਨਾ ਆ।
ਦੂਜਾ ਲਾ ਦਈਏ?
ਨਹੀਂ, ਤੀਜਾ ਲਾਓ ਜੀ।
ਤੀਜਾ ਹੋ ਗਈ।
ਹਾਂਜੀ, ਹਾਂਜੀ।
ਆ ਦੱਸੋਗੇ ਫੇਰ ਹੀ ਆ।
ਹਾਂਜੀ, ਹਾਂਜੀ।
ਲਓ ਬਈ ਸੱਜਣੋ, ਤੀਜਾ ਸੂਆ ਦੱਸ ਰਹੇ ਜੇ।
ਆਹ ਥਣ ਦੀ।
ਤੇ ਉਹ ਥਣ ਦੀ ਜਿਹੜੀ ਅਗਲਾ ਥਣ ਇਹਨਾਂ ਦਾ ਸਾਹਮਣੇ, ਉਹ ਉਹਦੇ ਥਣ ਦੀ ਤਿਲ ਜੇ।
ਨਾੜ ਨਹੀਂ, ਕੋਈ ਗੰਢ ਨਹੀਂ।
ਸੂਈ ਤਾਜ਼ੀ ਆ।
ਕੋਈ ਭੈਣ ਭਰਾ ਚੱਲ ਵੀ ਸਕਦਾ, ਕੱਲ੍ਹ ਸੂਈ ਇਹ ਵੀ ਸ਼ਾਮੀਂ।
ਕੱਲ੍ਹ ਸੂਈ ਆ। ਮੋੜ ਲਿਓ ਮੋਦੀ ਸਾਹਿਬ। ਲਓ ਜੀ, ਕਿਆ ਬਾਤਾਂ ਹੈ।
ਮੋਦੀ ਜੀ ਲਿਓ।
ਠੰਡੀ ਬੜੀ ਹੈ, ਲਾਤ ਵੀ ਨਹੀਂ ਮਾਰਦੀ।
ਅੱਛਾ।
ਬਹਿ ਕੇ ਵਿਖਾ ਦੇ।
ਲਓ ਜੀ, ਕਿਆ ਬਾਤਾਂ ਹੈ।
ਤੇ ਇਹਦਾ ਫਿਰ ਮੁੱਲ ਕਿੰਨੇ ਦੀ ਦੇ ਦਈਏ, ਐਂਡ ਕਰੀਏ?
ਮੁੱਲ ਤਾਂ ਸੰਧੂ ਸਾਹਿਬ 22,000 ਦੀ ਦੇ ਦਈਏ।
ਹੋਰ ਛੱਡ ਦਈਏ?
ਚੱਲ 20 ਦੀ ਦੇ ਦਾਂਗੇ।
20 ਦੇ ਦਈਏ, ਠੀਕ ਹੈ ਜੀ। ਸੱਜਣੋ, 20,000 ਦੀ ਮਿਲ ਜੂਗੀ ਇਹ।
ਦੁੱਧ ਸੰਧੂ ਸਾਹਿਬ ਨੇ 12-13 ਲੀਟਰ ਭਰੀ ਜਾਣਾ ਇਹਨੇ।
ਭਰੀ ਜਾਣਾ।
ਇਹ 2-3 ਮਹੀਨੇ ਪੈਸੇ ਪੂਰੇ ਕਰ ਲੈਣੇ ਕਿਸੇ ਨੇ ਦੇ।
ਹੁਣ ਇਹਦੇ ਥੱਲੇ ਕਿੰਨਾ ਹੋਊ?
ਠੰਡੀ ਬੜੀ ਹੈ।
ਹੁਣ 7 ਲੀਟਰ ਬੋਲਾ ਹੋਊਗਾ, 8 ਜੇ।
ਐਸੀ ਬੈਠ ਜਾਓ।
ਠੀਕ ਹੈ। ਉਹ ਵੀ ਖੁੱਲ ਗਈ। ਉਹ ਕਿੰਨਵਾਂ ਸੂਆ ਜਿਹੜੀ ਅਗਲੇ ਬੰਨੇ ਦੇਖ ਰਹੇ?
ਆਪਣੀ ਘਰੇਲੂ ਘਰ ਦੀ।
ਅੱਛਾ, ਉਹ ਕਿੰਨੇ ਦੀ
ਉਹ ਦੂਜੇ ਸੂਣੀ ਹੈ।
ਦੂਜੇ ਸੂਏ ਸੂਣੀ।
ਦੇਖ ਲਓ।
ਠੀਕ ਹੈ।
ਉੱਠੋ ਵਿਖਾ।
ਤੇ ਲਓ ਜੀ।
ਆਓ ਆ ਘਰ ਦੀ। ਇਹਨੇ ਸੰਧੂ ਸਾਹਿਬ ਲੈ ਜਾਣੇ 5-4 ਦਿਨ। ਥੱਲਿਓਂ ਇੰਨੀ ਬਣੂਗੀ ਇਹ ਵੈੜ ਜਿੰਨੀ।
ਇੰਨੀ ਬਣੂਗੀ?
ਹਾਂਜੀ, ਇੰਨੀ।
ਤੇ ਸੂਆ ਕਿੰਨਵਾਂ ਉਹ?
ਸੂਆ ਦੂਜੇ ਸੂਣਾ।
ਦੂਜਾ। ਦੁੱਧ 13-14 ਕਿਲੋ ਵਾਲੀ ਹੈਗੀ ਆ?
ਦੁੱਧ ਅਸੀਂ 15 ਲੀਟਰ ਦੇ ਪਿਛਲੇ ਸੂਏ ਚੋਇਆ।
ਠੀਕ ਹੈ ਜੀ। ਲਾਇਓ ਜੀ।
ਪਹਿਲੇ ਸੂਏ ਚੋਇਆ ਯਾਰ, ਕੀ ਹੁਣ ਪਤਾ ਨਹੀਂ ਵਧੇ ਕਿ ਘਟੇ।
ਠੀਕ ਹੈ। 8 ਕੁ ਦਿਨ ਦਾ ਸਮਾਂ ਲੈ ਹੀ ਜਾਊਗੀ।
ਹਾਂਜੀ, 8 ਤੋਂ ਅੰਦਰ ਅੰਦਰ ਸੂ ਪਊਗੀ।
ਲਓ ਭਾਈ ਸੱਜਣੋ, 8 ਕੁ ਦਿਨ ਦਾ ਸਮਾਂ ਗਿਣ ਲਓ ਕਿ ਲੈ ਜਾਊਗੀ। ਦੁੱਧ 14 ਕਿਲੋ ਕਹਿੰਦੇ ਅਸੀਂ ਪਾਉਂਦੇ ਰਹੇ।
9 ਦਿਨ ਰੱਖ ਲਓ।
ਤੇ ਲਾਇਓ ਭਾਈ, ਮੋੜ ਲਿਆਓ।
9 ਦਿਨ ਰੱਖ ਲਓ।
ਲਓ ਜੀ, ਕਿਆ ਬਾਤ ਆ। ਸੋਹਣੀ ਆ ਵੈੜ ਪੂਰੀ, ਦੂਜਾ ਸੂਆ ਹੈ। HF ਨਸਲ ਦੇ ਵਿੱਚ ਕ੍ਰੋਸ ਅੰਗ ਜਿਹੜਾ ਪੈਂਦਾ। ਲਓ ਜੀ। ਤੇ ਥੱਲਿਓਂ ਬਣੀ ਆ। ਇਹਦਾ ਫਿਰ ਆਪਾਂ ਕਿੰਨੇ ਪੈਸੇ ਲੈ ਲਈਏ?
ਸੰਧੂ ਸਾਹਿਬ, ਇਹਦਾ 45,000 ਰੁਪਇਆ ਮੰਗਦੇ।
ਅੱਛਾ ਜੀ।
ਕਰ ਦਾਂਗੇ ਘਾਟ ਵਾਧ ਕੋਈ ਫੋਨ ਤੇ।
ਨਹੀਂ, ਦੱਸ ਪੱਕੇ ਕਰ ਲਗੇ ਹੋਣੀ।
2000 ਛੱਡ ਦਾਂਗੇ, 43।
40 ਦੀ ਦੇਈਏ, 40।
ਸੰਧੂ ਸਾਹਿਬ, ਵੱਧ ਵਿਕ ਜਾਣੀ ਹੈ ਬੱਚੀ।
ਕੋਈ ਨਹੀਂ
50 ਤੱਕ ਵਿਕਣੀ ਆ ਸੂਈ ਹੋਈ।
40 ਦੀ ਪੂਰੇ ਦੀ ਕਰ ਦਈਏ, ਕਹਿ ਤਾ। ਲਓ ਸੱਜਣੋ, 40,000 ਦੀ ਜਿਹੜੀ ਇਹ ਮਿਲ ਜੂਗੀ।
4 ਦਿਨ ਗੁੱਸਾ ਹੋਊ, 50 ਦੀ ਆ।
ਠੀਕ ਹੈ ਜੀ। ਤੇ ਇਹ ਪਸ਼ੂ ਆ 7-8, ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਜਾਓ।
ਤਿੰਨ ਮੱਝਾਂ
ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।